ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤੀ ਸਾਲਾਹਿ ਸਚੁ ਹਰਿ ਪਾਇਆ ਗੁਣਤਾਸੁ। ਇਹ ਗੁਰਬਾਣੀ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਤੀਸਰੇ ਪਾਤਸ਼ਾਹ ਜੀ ਦੀ ਰਚਿਤ ਗੁਰਬਾਣੀ ਹੈ। ਤੀਸਰੇ ਪਾਤਸ਼ਾਹ ਮਹਾਰਾਜ ਆਪ ਜੀ ਫਰਮਾਉਣਾ ਕਰਦੇ ਹੋ ਕਿ ਇਨਸਾਨ ਗੁਰਮਤੀ ਸਲਾਹੈ, ਗੁਰੂ ਨੂੰ ਮੰਨਣ ਵਾਲਿਆਂ ਦੀ ਸਲਾਹ ਹੈ। ਪਹਿਲੇ ਤਜਰਬੇ ਦੇ ਨਾਲ ਸੱਚੇ ਪਾਤਸ਼ਾਹ ਜੀ ਕਹਿੰਦੇ ਮੈਂ ਇਹ ਗੱਲ ਆਖਦਾ, ਉਹ ਤਾਂ ਖੁਦ ਇੱਕ ਤਰ੍ਹਾਂ ਦਾ ਮਤਲਬ ਪਰਮਾਤਮਾ ਤਾਂ ਆਪ ਹੀ ਨੇ ਨਾ ਗੁਰੂ ਅਮਰਦਾਸ ਜੀ ਮਹਾਰਾਜ, ਪਰ ਫਿਰ ਵੀ ਨਿਮਰਤਾ ਦੇ ਵਿੱਚ ਕਹਿ ਰਹੇ ਨੇ ਕਿ ਸੱਚ ਹਰ ਪਾਇਆ ਗੁਣਤਾਸ, ਵੀ ਜਿਨ ਜੀਵਨ ਦੇ ਵਿੱਚ ਜਿਨ੍ਹਾਂ ਨੇ ਸੱਚ ਦਾ ਮਾਰਗ ਅਪਣਾ ਲਿਆ ਹੈ, ਜਿਹੜੇ ਸੱਚੇ ਰਸਤੇ ਤੇ ਚੱਲ ਪਏ ਨੇ, ਜਿਹੜੇ ਇਮਾਨਦਾਰੀ ਦਾ ਜੀਵਨ ਜਿਉਣ ਲੱਗ ਗਏ ਤੇ ਹਮੇਸ਼ਾ ਸਾਦਾ ਲਿਬਾਸ ਤੇ ਮਿੱਠੀ ਬੋਲੀ ਜਿਨ੍ਹਾਂ ਨੇ ਧਾਰਨ ਕਰ ਲਈ ਤੇ ਲੋੜਵੰਦਾਂ ਦਾ ਸਹਾਰਾ ਬਣਨ ਲੱਗ ਗਏ, ਉਹਨਾਂ ਨੇ ਪ੍ਰਭੂ ਰੂਪੀ ਖਜ਼ਾਨੇ ਨੂੰ ਹਾਸਲ ਕਰ ਲਿਆ। ਗੁਣਤਾਸ, ਗੁਣਾਂ ਦੇ ਗੁਲਦਸਤੇ ਨੂੰ, ਪਰਮਾਤਮਾ ਰੂਪੀ ਗੁਣਾਂ ਦੇ ਗੁਲਦਸਤੇ ਨੂੰ ਉਹਨਾਂ ਨੇ ਹਾਸਲ ਕਰ ਲਿਆ ਹੈ।